ਇੱਕ ਰਾਜਾ ਸੀ ਉਹ ਕਹਿੰਦਾ ਮੈਂ ਰਾਜਾ ਤਾਂ ਹੈਗਾ ਪਰ ਮੈਂ ਮਸ਼ਹੂਰ ਨਹੀਂ ਹੈਗਾ ਇਨਾਂ ਮੇਰੀ ਬੱਲੇ ਬੱਲੇ ਕਿਵੇਂ ਹੋਊਗੀ ਉਹਨੇ ਵਜ਼ੀਰ ਬੁਲਾਏ ਵਜ਼ੀਰ ਕਹਿੰਦੇ ਜੀ ਖਜ਼ਾਨੇ ਦਾ ਮੂੰਹ ਜਨਤਾ ਵੱਲ ਖੋਲ ਦੋ ਲੋਕ ਬੱਲੇ ਬੱਲੇ ਕਰਨਗੇ ਅਨਾਉਂਸ ਕਰਤਾ ਜੀ ਕੱਲ ਨੂੰ ਖਜ਼ਾਨੇ ਦਾ ਮੂੰਹ ਖੁੱਲੂਗਾ ਜਨਤਾ ਵੱਲੋਂ ਲਾਈਨ ਬਣਾ ਕੇ ਆ ਜਿਓ ਜਨਤਾ ਅੱਗੇ ਲਾਈਨ ਬਣਾ ਕੇ ਕਿਸੇ ਨੂੰ ਮੋਹਰਾਂ ਮਿਲੀ ਜਾਣ ਕਿਸੇ ਨੂੰ ਸੋਨਾ ਮਿਲੀ ਜਾਵੇ ਚਾਂਦੀ ਮਿਲੀ ਜਾਵੇ ਇੱਕ ਫਕੀਰ ਬੰਦਾ ਵੀ ਲਾਈਨ 'ਚ ਲੱਗਿਆ ਹੋਇਆ ਸੀ ਰੱਬ ਦਾ ਭਗਤ ਮਸਤ ਬੰਦਾ ਲਾਈਨ 'ਚ ਲੱਗਿਆ ਹੋਇਆ ਸਾਧੂ ਸੰਤ ਕੋਈ ਜਦੋਂ ਦੀ ਵਾਰੀ ਆਈ ਤਾਂ ਨਾਲ ਹੀ ਸੱਜੇ ਪਾਸੇ ਕੋਈ ਬੈਠਾ ਸੀ ਅਪਾਹਜ ਬੰਦਾ ਉਹ ਕਹਿੰਦਾ ਯਾਰ ਤੂੰ ਤਾਂ ਅੰਗ ਹੀ ਨਾ ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ ਲਾਈਨ ਹੀ ਬਹੁਤ ਲੰਬੀ ਹੈ ਕਹਿੰਦਾ ਤੂੰ ਤੇਰੀ ਵਾਰੀ ਕਦੋਂ ਆਉਗੀ ਤੂੰ ਐ ਕਰ ਤੂੰ ਮੇਰੀ ਥਾਂ ਤੇ ਆ ਜਾ ਮੈਂ ਬਾਅਦ 'ਚ ਆ ਜਾਣਾ ਉਨੁਵਾਰੀ ਦੇਖ ਕੇ ਫੇਰ ਲਾਈਨ ਚ ਲੱਗ ਗਿਆ ਫਕੀਰ ਫੇਰ ਵਾਰੀ ਆ ਗਈ ਫੇਰ ਕੋਈ ਇੱਧਰਲੇ ਪਾਸੇ ਬੈਠਾ ਸੀ ਕਹਿੰਦਾ ਯਾਰ ਤੇਰੇ ਤਾਂ 6 ਵਜੇ ਹੋਈ ਐ ਤੂੰ ਤਾਂ ਲਾਈਨ ਚ ਵੀ ਨਹੀਂ ਲੱਗਿਆ ਹਜੇ ਲਾਈਨ ਹੀ ਬਹੁਤ ਲੰਬੀ ਐ ਤੇਰੀ ਤਾਂ ਨਹੀਂ ਵਾਰੀ ਆਣੀ ਤੂੰ ਐ ਕਰ ਤੂੰ ਮੇਰੀ ਥਾਂ ਤੇ ਆ ਜਾ ਮੈਂ ਦੁਬਾਰੇ ਆ ਜਾਣਾ ਜਦੋਂ 7 8 10 ਵਾਰੀਆਂ ਐ ਕੀਤਾ ਸਾਰੇ ਸ਼ਹਿਰ ਚ ਰਾਜੇ ਦਾ ਕੋਈ ਨਾ ਹੀ ਨਾ ਲਵੇ ਚਰਚਾ ਹੀ ਇਕੱਲੇ ਫਕੀਰ ਦੀ ਚੱਲੇ ਕਹਿੰਦੇ ਇੱਕ ਬੰਦਾ ਓਏ ਸਵੇਰ ਦਾ ਵਾਰੀਆਂ ਹੀ ਦੇਈ ਜਾਂਦਾ ਉਹ ਆਪਦੀਆਂ ਜਦੋਂ ਰਾਜੇ ਨੂੰ ਪਤਾ ਲੱਗਿਆ ਬੜਾ ਗੁੱਸਾ ਚੜਿਆ ਕਹਿੰਦਾ ਖਜ਼ਾਨਾ ਮੈਂ ਲਟਾ ਰਿਹਾ ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਐ ਆਪ ਜਾਵੜਿਆ ਕਹਿੰਦਾ ਮੈਂ ਆਪ ਹੱਥੀਂ ਆਪਦੇ ਖਜ਼ਾਨਾ ਵੰਡੂੰਗਾ ਹੱਥੀਂ ਵੰਡਣ ਲੱਗਾ ਰਾਜਾ ਉਹ ਫਕੀਰ ਦੀ ਫੇਰ ਵਾਰੀ ਆ ਗਈ ਫਕੀਰ ਕਹਿੰਦਾ ਕਿਸੇ ਨੂੰ ਕਾ ਤੂੰ ਆ ਜਾ ਤੂੰ ਆ ਜਾ ਤੂੰ ਮੇਰੇ ਕੋਲ ਪਹਿਲਾਂ ਇੱਥੇ ਬੈਠਾ ਯਾਰ ਮੈਂ ਬਾਅਦ ਚ ਆ ਜਾਣਾ ਤੂੰ ਆ ਜਾ ਰਾਜਾ ਕਹਿੰਦਾ ਗੱਲ ਸੁਣ ਬਾਹ ਫੜ ਲਈ ਉਹਦੀ ਗੱਲ ਸੁਣ ਫਕੀਰਾ ਸਵੇਰ ਦਾ ਤੂੰ ਇਹ ਕਰ ਰਿਹਾ 15-20 ਵਾਰੀ ਕਰ ਲਿਆ ਤਾਂ ਇਹ ਕੰਮ ਲਾਈਨ 'ਚ ਲੱਗ ਜਾਣਾ ਜਦੋਂ ਵਾਰੀ ਆਉਂਦੀ ਹੈ ਕਿਸੇ ਹੋਰ ਨੂੰ ਦੇ ਕੇ ਫੇਰ ਦੁਬਾਰੇ ਲਾਈਨ 'ਚ ਲੱਗ ਜਾਣਾ ਇਹ ਗਲਤ ਗੱਲ ਹੈ ਉਹ ਕਹਿੰਦਾ ਜੀ ਇਹ ਚ ਕਿਹੜੀ ਗਲਤ ਗੱਲ ਹੈ ਆਪਾਂ ਦੋਨੇ ਇੱਕੋ ਜਿਹੇ ਆ ਕਹਿੰਦਾ ਇੱਕੋ ਜਿਵੇਂ ਕਹਿੰਦਾ ਜੋ ਤੇਰੇ ਕੋਲ ਆ ਰਾਜ ਆ ਉਹ ਤੂੰ ਵੰਡੀ ਜਾਣਾ ਜੋ ਮੇਰੇ ਕੋਲ ਆ ਮੈਂ ਵੰਡੀ ਜਾਣਾ ਤੇਰੇ ਕੋਲ ਖਜ਼ਾਨਾ ਹੈ ਮੇਰੇ ਕੋਲ ਵਾਰੀਆਂ ਨੇ ਦੇਖਾਂਗੇ ਕਹਿੰਦਾ ਕੌਣ ਪਹਿਲਾਂ ਮੁੱਕੂ ਫਿਰ ਖਜ਼ਾਨਾ 2 ਦਿਨ ਚੱਲ ਜੂ 4 ਦਿਨ ਚੱਲ ਜੂ ਬਾਰੀਆਂ ਤਾਂ ਵੰਡੀ ਜਾਊਗਾ ਪੈਰੀਂ ਪੈ ਗਿਆ ਰਾਜਾ ਫਿਰ ਕਹਿੰਦਾ ਬਖਸ਼ ਦਿਓ ਜੀ ਕਹਿੰਦਾ ਐ ਨਹੀਂ ਖਜ਼ਾਨੇ ਵੰਡਣ ਨਾਲ ਨਹੀਂ ਹੁੰਦਾ ਲੋਕਾਂ ਦੇ ਦਿਲ ਜਿੱਤਣੇ ਪੈਂਦੇ ਆ ਬਾਰੀਆਂ ਛੱਡਣੀਆਂ ਪੈਂਦੀਆਂ ਤਿਆਗ ਕਰਨੇ ਪੈਂਦੇ ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਆਪਣੇ ਸਰਵੰਸ ਦੀ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਆਪਣੀ ਰਾਜਗੁਰੂ ਸ੍ਰੀ ਦਇਵ ਹੋਰਾਂ ਨੇ ਆਪਣੀ ਸ਼ੀਦਿਆਸਮ ਉਦਮ ਸਿੰਘ ਜੀ ਨੇ ਆਪਣੀ ਕਰਤਾਰ ਸਿੰਘ ਸਰਾਭਾ ਹੋਣਾ ਨੇ ਆਪਣੀ ਜਉਣ ਦੀ ਵਾਰੀ ਛੱਡੀ ਤਾਂ ਆਜਾਦੀਆਂ ਮਿਲੀਆਂ ਨੇ ਕਿ ਚਲੋ ਅਸੀਂ ਨਹੀਂ ਜਿਉਂਦੇ ਸਾਡੀ ਕੌਮ ਜਿਊਂਗੀ ਤਾਂ ਤਾਂ ਇਹ ਅਜ ਅੱਥੇ ਆਪਾਂ ਇਕੱਠੇ ਹੋਏ ਆਂ